ਇਸ ਤੋਂ ਲਾਵਾ ਵੀ ਸਾਡੇ ਧਿਆਨ ਵਿੱਚ ਜਿਆਨਸੋਨਾ ਦੇ ਸੱਜਣੋ ਮੇਲਾ ਹੁੰਦਾ ਤਾਂ ਬੜੀ ਤਦਾਦ ਵਿੱਚ ਇੱਥੇ ਲੋਕ ਆਉਂਦੇ ਐ ਤੇ ਸਰ ਜਿਹੜਾ ਇੱਕ ਸਫਾਈ ਦਾ ਇੱਕ ਵੱਡਾ ਇਸ਼ੂ ਹੁੰਦਾ ਉਹਦੇ ਵਾਸਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਦੇ ਆਦੇਸ਼ਾਂ ਦੇ ਨਾਲ ਸਰ ਅਸੀਂ ਜਿਹੜੇ ਚਾਰ ਜਿਹੜੇ ਨੰਗਰ ਮਰੀਂਡਾ ਚੰਪੌਰ ਸਾਹਿਬ ਰੋਪੜ ਕੀ ਦੇ ਜਿਹੜੇ ਜਿਹੜੇ ਡਿਪਾਰਟਮੈਂਟ ਨੂੰ ਸਰ ਉਸਤੇ ਜਾਣਗੇ ਉਹ ਉਹ ਡਿਪਾਰਟਮੈਂਟ ਆਪਣੀਆਂ ਆਪਣੀਆਂ ਤੇ ਆਗਿਆ ਸੰਬੰਧੀ ਜਿਹੜਾ ਉਹ ਬਰੀਫ ਕਰਦਾ ਜਾਵੇ ਸਰ ਨੂੰ ਐ ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਜਿਹੜਾ ਹੋਲਾ ਮਹੱਲਾ ਇੱਕ ਖੀਰ ਪ੍ਰਸਾਦ ਵਿੱਚ 10-11 ਬਾਅਦ ਸਭ ਤੋਂ ਪਹਿਲਾਂ ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਜੋ ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਆਏ ਆ ਤੇ ਸਾਡੇ ਇਲਾਕੇ ਦਾ ਇਸ ਮਹਾਨ ਪਾਵਨ ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਖਾਲਸੇ ਦੀ ਜਨਮ ਭੂਮੀ ਤੇ ਗੁਰੂ ਸਾਹਿਬ ਜੀ ਦੇ ਵੱਲੋਂ ਸ਼ੁਰੂ ਕੀਤਾ ਹੋਇਆ ਹੋਲਾ ਮਹੱਲਾ ਜੋ ਪੰਜਾਬ ਦਾ ਤੇ ਦੇਸ਼ ਦਾ ਸਭ ਤੋਂ ਪ੍ਰਮੁੱਖ ਜਿਹੜਾ ਕਹਿ ਸਕਦੇ ਹਾਂ ਇੱਕ ਇਵੈਂਟ ਹੁੰਦਾ ਤੇ ਇਸ ਸਾਲ ਅਸੀਂ ਜਿੱਥੇ ਪੂਰੇ ਪ੍ਰਸ਼ਾਸਨ ਵੱਲੋਂ ਜੋ ਵੀ ਤਿਆਰੀਆਂ ਉਹ ਤਾਂ ਚੱਲੀ ਰਹੀਆਂ ਨੇ ਪਰ ਬਹੁਤ ਕੁਝ ਨਵਾਂ ਅਸੈਸਵਰੀ ਇਸ਼ੂ ਕਿਟ ਲਾਂਚ ਕੀਤਾ ਹੈ ਐਡ ਕੀਤਾ ਹੈ ਤਾਂਕਿ ਸਾਡੀ ਜਿੰਨੀ ਵੀ ਸੰਗਤ ਪੂਰੀ ਦੇਸ਼ ਦੁਨੀਆ ਤੋਂ ਜਿਹਨਾਂ ਦੀ ਸ਼ਰਧਾ ਹੈ ਹੋਲੇ ਮੱਲਾ ਇੱਕ ਐਡਾ ਦਾ ਤਿਉਹਾਰ ਹੈ ਕਿ ਦੁਨੀਆ 'ਚ ਕਿਤੇ ਵੀ ਖਾਲਸਾ ਬੈਠਾ ਦੁਨੀਆਂ 'ਚ ਜਿੱਥੇ ਵੀ ਸਿੱਖ ਬੈਠੇ ਆ ਦੁਨੀਆਂ 'ਚ ਜਿੱਥੇ ਵੀ ਪੰਜਾਬੀ ਬੈਠੇ ਆ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਬੈਠੇ ਆ ਤੇ ਬਹੁਤ ਸਾਰੇ ਫੋਰਨਰਸ ਵੀ ਆਉਂਦੇ ਆ ਕਿ ਬੋਲੇ ਆਪਣੇ ਆਪ ਜਿੰਨਾ ਵੱਡਾ ਇਕੱਠ ਹੁੰਦਾ ਲੱਖਾਂ ਦੀ ਤਦਾਦ ਜਿੱਥੇ ਸੰਗਤ ਆਂਦੀ ਹੈ ਤੇ ਜੋ ਖਾਲਸਾ ਹੀ ਰੰਗ ਦੇਖਣ ਨੂੰ ਮਿਲਦਾ ਜੋ ਇੱਥੇ ਸਿੱਖ ਮਾਰਸ਼ਲ ਆਰਟਸ ਜੋ ਸਾਡੀ ਖੇਡਾਂ ਨੇ ਵਿਰਾਸਤੀ ਖੇਡਾਂ ਦੇਖਣ ਨੂੰ ਮਿਲਦੀਆਂ ਤੇ ਆਪਣੇ ਆਪ ਚ ਇਸ ਲਈ ਅਸੀਂ ਇਸ ਵਾਰੀ ਜੋ ਸਾਡੇ ਸਾਰੇ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਮੈਂ ਖਾਸ ਕਰਕੇ ਤਰੀਫ ਕਰਦੇ ਹਾਂ ਸਾਡੀ ਪੂਰੀ ਟੀਮ ਦੇ ਡੀਸੀ ਸਾਹਿਬ ਦਾ ਐਸਡੀਐਮ ਸਾਹਿਬ ਦਾ ਏਡੀਸੀ ਸਾਹਿਬ ਦਾ ਤੇ ਹਰ ਇੱਕ ਵਿਭਾਗ ਦਾ ਜੋ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਮਿਹਨਤ ਕਰ ਰਿਹਾ ਤਾਂ ਕਿ ਇਸ ਵਾਰੀ ਜਿਹੜਾ ਆਯੋਜਨ ਹੈ ਹੋਰ ਵਧੀਆ ਹੋ ਸਕੇ ਤੇ ਜਿੰਨੀ ਵੀ ਸੰਗਤ ਉਹ ਇੱਥੇ ਆ ਕੇ ਨਕਮਸਟਕ ਹੁੰਦੀ ਹੈ ਉਹਨੂੰ ਕਿਸੇ ਵੀ ਤਰ੍ਹਾਂ ਦੀ ਵੀ ਜਿਹੜੀ ਤਕਲੀਫ ਨਾ ਹੋਵੇ ਸਭ ਤੋਂ ਪਹਿਲਾਂ ਤਾਂ ਜੋ ਹਰ ਸਾਲ ਦਿੱਕਤ ਆਂਦੀ ਹੈ ਉਹ ਆਂਦੀ ਹੈ ਟ੍ਰੈਫਿਕ ਦੀ ਤੇ ਪਾਰਕਿੰਗ ਦੀ ਇਸ ਵਾਰੀ ਬਹੁਤ ਸਾਰੀਆਂ ਨਵੀਆਂ ਪਾਰਕਿੰਗਾਂ ਐਡ-ਆਨ ਕੀਤੀਆਂ ਗਈਆਂ ਨੇ ਚਰਨ ਗੰਗਾ ਜਿਹੜੀ ਖਾੜ ਹੈ ਇਸ ਨੂੰ ਮੁਕੰਮਲ ਤੌਰ ਤੇ ਸਾਫ਼ ਕਰਵਾ ਕੇ ਤਾਂ ਕਿ ਜਿੰਨੀਆਂ ਟਰਾਲੀਆਂ ਲੰਗਰ ਵਾਲੀਆਂ ਨੇ ਉਹਨਾਂ ਨੂੰ ਸਪੈਸ਼ਲ ਡੈਜ਼ਿਗਨੇਟਿਡ ਪਾਰਕਿੰਗ ਹੋਣਗੀਆਂ ਪੀਐਸਪੀਸੀਐਲ ਗੈਸਟ ਹਾਊਸ ਮਾਰਕਫੇਡ ਦਾ ਜਿਹੜਾ ਜਿੱਥੇ ਹੈ ਉੱਥੇ ਜਿਹੜੀਆਂ ਪਾਰਕਿੰਗਸ ਬਣਾਈਆਂ ਗਈਆਂ ਤਾਂ ਕਿ ਜਿੰਨੀ ਪੁਲਿਸ ਫੋਰਸ ਜਿੰਨੇ ਪ੍ਰਸ਼ਾਸਨ ਦੇ ਅਧਿਕਾਰੀ ਕੁਲ ਕਈ ਹਜ਼ਾਰਾਂ ਗੱਡੀ ਚ ਤਾਂ ਗੱਡੀਆਂ ਪ੍ਰਸ਼ਾਸਨ ਦੀਆਂ ਆਂਦੀਆਂ ਉੱਥੇ ਲੱਗ ਸਕਣ ਤਾਂ ਕਿ ਹੋਰ ਜਿਹੜੀਆਂ ਸਾਈਡ ਵਾਲੀ ਪਾਰਕਿੰਗਸ ਹੈ ਉੱਥੇ ਸੰਗਤ ਨੂੰ ਜਗ੍ਹਾ ਮਿਲ ਸਕੇ ਇਸ ਤੋਂ ਇਲਾਵਾ ਪਹਿਲੀ ਵਾਰੀ ਹੈ ਕਿ 100 ਈ ਰਿਕਸ਼ਾ ਸਾਡੇ ਬਜ਼ੁਰਗਾਂ ਦੀ ਲੋਕਲ ਸੰਗਤ ਲਈ ਤਾਂ ਕਿ ਜਿੱਥੇ ਮੇਲਾ ਪੁਆਇੰਟ ਤੋਂ ਕਿਤੇ ਜਾਣਾ ਕੋਈ ਤਖਤ ਸਾਹਿਬ ਤੋਂ ਵਿਰਾਸਤੇ ਖਾਲਸਾ ਜਾਣਾ ਚਾਹੁੰਦਾ ਹੈ ਕੋਈ ਵਿਰਾਸਤੇ ਖਾਲਸਾ ਤੋਂ ਪਾਰਕਿੰਗ ਤੱਕ ਜਾਣਾ ਚਾਹੁੰਦਾ ਵੱਡੀ ਬੱਸਾਂ ਤਾਂ ਹੈ ਹੀ ਹੈ ਪਰ ਈ ਰਿਕਸ਼ਾਜ਼ ਇੰਟਰੋਡਿਊਸ ਕੀਤੇ ਗਏ ਨੇ 100 ਈ ਰਿਕਸ਼ਾਜ਼ ਤੇ ਇਸ ਤੋਂ ਇਲਾਵਾ ਹਰ ਪਾਰਕਿੰਗ ਤੇ 25-25 ਬੱਸਾਂ ਤਕੋਲ ਪੰਜਾਤਰ ਜਿਹੜੀਆਂ ਬੱਸਾਂ ਨੇ ਮਿਨੀ ਬੱਸੇਸ ਜੋ ਪੂਰੇ ਹਰ ਵੇਲੇ ਜੋ ਬਾਰ ਬਾਰ ਪਾਰਕਿੰਗ ਤੋਂ ਜਿੱਥੇ ਜਿੱਥੇ ਸੰਗਤ ਜਾਣਾ ਜਾਂਦੇ ਹੋ ਤੇ ਹਰ ਪਾਰਕਿੰਗ ਨੂੰ ਇੱਕ ਜਿਹੜਾ ਰੰਗ ਕਲਰ ਕੋਡਿੰਗ ਦਿੱਤੀ ਗਈ ਹੈ ਤਾਂ ਕਿ ਕੋਈ ਬਜ਼ੁਰਗ ਕੋਈ ਬੱਚਾ ਅਗਰ ਉਹ ਯਾਦ ਨਾ ਰੱਖ ਸਕੇ ਉਹਨੂੰ ਇਹ ਪਤਾ ਹੋਵੇ ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਲਾਲ ਰੰਗ ਦੀ ਬੱਸ ਚ ਬਹਿਣਾ ਜੇ ਮੈਂ ਇਸ ਪਾਰਕਿੰਗ ਤੋਂ ਆਇਆ ਤਾਂ ਮੈਨੂੰ ਹਰੇ ਰੰਗ ਦੀ ਉਹੀ ਬੋਰਡ ਉੱਥੇ ਪਾਰਕਿੰਗ ਤੇ ਲੱਗੇ ਹੋਣਗੇ ਉਹੀ ਰੰਗ ਦੇ ਸਟicker ਉਸ ਈ ਰਿਕਸ਼ਾ ਦੇ ਉੱਤੇ ਤੇ ਬੱਸਾਂ ਦੇ ਉੱਤੇ ਹੋਣਗੇ ਤਾਂ ਕਿ ਕਿਸੇ ਨੂੰ ਵੀ ਜਿਹੜੀ ਹੈ ਤਕਲੀਫ ਨਾ ਹੋਵੇ ਇਸ ਤੋਂ ਇਲਾਵਾ ਸੰਗਤ ਦੀ ਸਹੂਲਤ ਦੇ ਲਈ 6 LED ਸਕਰੀਨਾਂ ਲਾਈਆਂ ਜਾ ਰਹੀਆਂ ਨੇ ਤਿੰਨ ਆਲਰੇਡੀ ਆਪਣੇ ਕੋਲ ਹੈਗੀਆਂ ਸਟੇਸ਼ਨ ਨੇ ਤਿੰਨ ਅਸੀਂ ਨਵੀਆਂ ਲਾ ਰਹੇ ਹਾਂ ਜਿਹੜੇ ਤੇ ਹਰ ਵੇਲੇ ਇਨਫੋਰਮੇਸ਼ਨ ਜਾਣਕਾਰੀ ਜ਼ਰੂਰੀ ਨੰਬਰ ਜਿਹੜੇ ਆ ਡਿਸਪਲੇ ਹੋਣਗੇ ਇਸ ਤੋਂ ਇਲਾਵਾ ਜਿਹੜਾ ਹੈ ਇਸ ਵਾਰੀ ਇੱਕ ਕ્રાਫਟਸ ਮੇਲਾ ਜਿੰਨੇ ਪੰਜਾਬ ਦੇ ਸੈਲਫ ਹੈਲਪ ਗਰੁੱਪਸ ਨੇ ਉਹ ਅਸੀਂ ਜਿਹੜਾ ਹੈ ਕ્રાਫਟਸ ਮੇਲਾ ਆਰਗੇਨਾਈਜ਼ ਕਰ ਰਹੇ ਹਾਂ ਜੋ ਕਿ ਖਾਲਸਾ ਕਾਲਜ ਦੇ ਵਿੱਚ ਹੋਊਗਾ ਜਿੱਥੇ ਜਿੰਨਾ ਪੰਜਾਬ ਦਾ ਲੋਕਲ ਹੁਨਰ ਹੈ ਉਹ ਆ ਕੇ ਆਪਣਾ ਜਿਹੜਾ ਹੈ ਉਹਨਾਂ ਦੇ ਕੰਮਾਂ ਨੂੰ ਵੀ ਪ੍ਰੋਤਸਾਹਨ ਮਿਲੂਗਾ ਤੇ ਜਿੰਨੀ ਸੰਗਤ ਆ ਰਹੀ ਉਹ ਵੀ ਦੇਖ ਸਕੇ ਲੋਕਲ ਪ੍ਰੋਡਕਟਸ ਜਿਹੜੇ ਪੰਜਾਬ ਦੇ ਆ ਉਹ ਸਾਡੇ ਪੂਰੇ ਦੇਸ਼ ਤੇ ਦੁਨੀਆ ਤੱਕ ਜਾ ਸਕਣ ਇਸ ਤੋਂ ਇਲਾਵਾ ਹੌਟ 에ਅ ਬੈਲੂਨ ਹੌਟ 에ਅ ਬੈਲੂਨ ਜਿਹੜਾ ਹੈ ਵਿਰਾਸਤੇ ਖਾਲਸਾ ਦੇ ਵਿੱਚ ਮਿਲੂਗਾ ਤੇ ਪਲੱਸ ਵਿਰਾਸਤੇ ਖਾਲਸਾ ਦਾ ਜਿਹੜਾ ਵਾਟਰ ਬੋਡੀ ਜਾਂ ਲੇਕ ਹੈ ਉਹਦੇ ਵਿੱਚ ਬੋਟਿੰਗ ਦੀ ਸੁਵਿਧਾ ਵੀ ਕਰ ਰਹੀ ਹੈ ਤੇ ਇਸ ਦੇ ਨਾਲ ਹੀ ਵਿਰਾਸਤੇ ਖਾਲਸਾ ਦੇ ਜਿਹੜਾ ਸਮਾਂ ਹੈ ਉਹ ਸਵੇਰੇ 8 ਵਜੇ ਤੋਂ ਰਾਤ 8 ਵਜੇ ਤੱਕ ਕਰ ਦਿੱਤਾ ਗਿਆ ਹੈ ਪੂਰੇ ਸ਼ਹਿਰ ਦੀ ਸਾਫ ਸਫਾਈ ਨਨਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸੜਕ ਦੀ ਰਿਪੇਅਰ ਮਰਮੱਦ ਜੇ ਕਿਤੇ ਕੋਈ ਵੀ ਦਿੱਕਤ ਹੈ ਉਸ ਦਾ ਪੈਚ ਵਰਕ ਨਨਦਪੁਰ ਸਾਹਿਬ ਨੂੰ ਆਉਣ ਵਾਲੀ ਹਰ ਇੱਕ ਸਪੀਡ ਲਾਈਟ ਕੱਲੀ-ਕੱਲੀ ਸਪੀਡ ਲਾਈਟ ਖੁਦ ਚੈੱਕ ਕਰ ਰਹੇ ਹਾਂ ਇੱਕ ਇੱਕ ਸਪੀਡ ਲਾਈਟ ਜੰਦੀ ਹੋਊਗੀ ਪੂਰੇ ਨਨਦਪੁਰ ਸਾਹਿਬ ਦੇ ਜਿੰਨੇ ਪੋਲਸ ਹੈ ਇਹਨਾਂ ਦੇ ਉੱਤੇ ਖੂਬਸੂਰਤ ਲਾਈਟਨਿੰਗ ਇਦਾਂ ਹੀ ਸ਼੍ਰੀ ਕੀਰਤੀਪੁਰ ਸਾਹਿਬ ਦੇ ਵਿੱਚ ਖੂਬਸੂਰਤ ਲਾਈਟਨਿੰਗ ਪਲੱਸ ਅਨੰਪੁਰ ਸ਼ਹਿਰ ਦੇ ਵਿੱਚ ਸਰਕਾਰ ਵੱਲੋਂ ਸੁੰਦਰ ਜਿਹੜੀ ਲਾਈਟਿੰਗ ਹੈ ਉਹ ਪੂਰੇ ਚੈਓ ਬੱਸ ਸਟੈਂਡ ਤੇ ਲੱਗ ਚੁੱਕੀ ਹੈ ਪੂਰੇ ਸ਼ਹਿਰ ਨੂੰ ਅਸੀਂ ਕਵਰ ਕਰਾਂਗੇ ਤਾਂ ਕਿ ਪੂਰਾ ਇੱਕ ਜਿਹੜਾ ਹੈ ਇਹ ਰੌਸ਼ਨਮਈ ਨਜ਼ਾਰਾ ਦੇਖਣ ਨੂੰ ਮਿਲੂਗਾ ਰਾਤ ਨੂੰ ਇਸਵਰੀ ਹੋਲੇ ਮੱਲੇ ਦੇ ਵਿੱਚ ਪਲੱਸ ਸੰਗਤ ਦੀ ਸਹੂਲਤ ਲਈ ਕਿਵਲੇ ਲੱਖਾਂ ਦੀ ਤਾਦਾਦ ਚਾਹੁੰਦੇ ਆ ਤਾਂ ਮੋਬਾਈਲ ਜਿਹੜੇ ਵਰਕਰ ਨਾ ਉਹ ਬੰਦ ਕਰ ਜਾਂਦੇ ਨੇ ਉਸ ਦੇ ਲਈ 14 ਜਿਹੜੇ ਹੈ ਇੱਥੇ ਵਾਈਫਾਈ ਸਪots ਤੇ 5 ਜਿਹੜੇ ਹੈ ਮੋਬਾਈਲ ਟਾਵਰਸ ਉਹ ਇੰਟਰੋਡਿਊਸ ਕੀਤੇ ਜਾਣਗੇ ਤਾਂ ਕਿ ਜਿਹੜੀ ਕਨੈਕਟੀਵਿਟੀ ਹੈ ਉਹ ਜਿਹੜੀ ਉਹ ਸੰਗਤ ਦੀ ਟੁਕੜੇ ਨਾ ਉਹਨਾਂ ਨੂੰ ਪੂਰਾ ਰੇਂਜ ਮਿਲੇ ਇੰਟਰਨੈਟ ਦੀ ਸਹੂਲਤ ਮਿਲੇ ਇਸ ਤੋਂ ਇਲਾਵਾ 8 ਤੇ 9 ਤਰੀਕ ਨੂੰ ਹਰ ਇੱਕ ਪਿੰਡ ਦੀ ਜਿਹੜੀ ਮੰਡਰੀਗਾ ਹੈ ਉਹ ਜਿੰਨੇ ਵੀ ਅਪਰੋਚ ਰੂਟਸ ਨੇ ਸ਼੍ਰੀ ਅਨੰਦਪੁਰ ਸਾਹਿਬ ਚਾਹੀਏ ਕਲ ਸੀੜੀ ਤੋਂ ਲੈ ਕੇ ਸਰਸਾ ਨੰਗਲ ਤੱਕ ਹੋਵੇ ਜਾਂ ਫਿਰ ਇਧਰੋਂ ਗੜਾ ਘਨਾਰੂ ਤੋਂ ਲੈ ਕੇ ਆਪਸਾਡਾ ਰਾਮਪੁਰ ਤੱਕ ਹੋਵੇ ਲਮਲੇੜੀ ਤੱਕ ਹੋਵੇ ਪਲੱਸ ਜਿੰਨੀਆਂ ਵੀ ਆਸ-ਪਾਸ ਦੀਆਂ ਸੜਕਾਂ ਨੇ ਉਹਨਾਂ ਦੀ ਸਾਫ ਸਫਾਈ ਤਾਂ ਕਿ ਪੂਰਾ ਜਿਹੜਾ ਸਾਡਾ ਸ਼ਹਿਰ ਹੈ ਸਾਡਾ ਏਰੀਆ ਉਹ ਸਾਫ ਸਫਾਈ ਲੱਗੇ ਸਾਰੀ ਦਰਖਤਾਂ ਦੀ ਜਿੱਥੇ ਜੋ ਜਿਨ੍ਹਾਂ ਦੀ ਪ੍ਰੂਨਿੰਗ ਹੋਣ ਵਾਲੀ ਹੈ ਕਟਿੰਗ ਹੋਣ ਵਾਲੀ ਉਹ ਕਟਿੰਗ ਕੀਤੀ ਜਾਊਗੀ ਅਗਲੇ 1-2 ਦਿਨਾਂ ਦੇ ਵਿੱਚ ਪਲੱਸ ਦਰਖਤਾਂ ਦੇ ਉੱਤੇ ਵਾਈਟ واਸ਼ ਜਿੱਥੇ-ਜਿੱਥੇ ਉਹਨਾਂ ਦੇ ਉੱਤੇ ਸਪੈਦੀ ਤਾਂ ਕਿ ਸੋਹਣੇ ਲੱਗਣ ਬੂਟੇ ਪਲੱਸ ਜਿਹੜਾ ਸਾਡਾ ਡਿਵਾਈਡਰ ਹੈ ਉਸ ਦੇ ਉੱਤੇ ਤੁਸੀਂ ਦੇਖਿਆ ਹੋਊਗਾ ਕਿ ਉਹਦੇ ਵਿੱਚ ਕੋਈ ਵੀ ਪਲਾਂਟੇਸ਼ਨ ਨਹੀਂ ਤਾਂ ਬਹੁਤ ਸੋਹਣੇ ਪੌਦੇ ਬਹੁਤ ਸਾਰੇ ਬੂਟੇ ਜਿਹੜੇ ਨਾਲ ਅਨੰਦਪੁਰ ਸਾਹਿਬ ਦੀ ਸੁੰਦਰਤਾ ਹੋਰ ਵਧੇ ਸਾਡੇ ਗੇਟ ਅਸੀਂ ਹਰ ਸਾਲ ਜਿਹੜੇ ਆ ਉਹਨਾਂ ਨੇ ਕਰਾਉਂਦੇ ਉਹਦੇ ਬਹੁਤ ਖੂਬਸੂਰਤ ਲਾਈਟਨਿੰਗ ਲੱਗੀ ਹੈ ਉਹ ਗੇਟਸ ਦੇ ਉੱਤੇ ਜਿਹੜੀ ਲਾਈਟਨਿੰਗ ਚੱਲੂਗੀ ਪੰਜ ਪਿਆਰਾ ਪਾਰਕ ਦੇ ਵਿੱਚ ਜਿਹੜਾ ਹੈ ਫਾਊਂਟੇਨ ਤੇ ਸੁੰਦਰ ਲਾਈਟਨਿੰਗ ਇਹ ਚੱਲੂਗੀ ਇਸ ਤੋਂ ਇਲਾਵਾ ਲਾਅ ਐਂਡ ਆਰਡਰ ਨੂੰ ਲੈ ਕੇ ਲਗਭਗ 4000 ਪੁਲਿਸ ਕਰਮੀ ਤੇ ਕਈ ਜਿਹੜੇ ਸਾਡੇ ਸੀਨੀਅਰ ਆਫੀਸਰਸ ਨੇ ਉਹ ਖੁਦ ਇੱਥੇ ਰਾਉਂਡ ਦਾ ਕਲੌਕ ਡਾਣਾਤ ਹੋਣ ਡਿਪਟੀ ਕਮਿਸ਼ਨਰ ਸਹਿਬਾਨ ਸਾਡੀ ਪੂਰੀ ਜ਼ਿਲ੍ਹਾ ਪ੍ਰਸ਼ਾਸਨ ਤੇ ਲ ਐਡਮਿਨਿਸਟ੍ਰੇਸ਼ਨ ਹੋਣਗੇ ਜਿੰਨੇ ਵਾਸ਼ਰੂਮਸ ਹੈ ਤਾਂ ਕਿ ਸੰਗਤ ਦੀ ਸੌ ਰਹਤ ਲਈ ਐਂਡ ਸਾਫ ਸੁਥਰੇ ਬਾਥਰੂਮ 24 ਘੰਟੇ ਅਵੇਲੇਬਲ ਹੋਣ ਬਹੁਤ ਸਾਰੇ ਮੋਬਾਈਲ ਬਾਥਰੂਮਸ ਜਿਹੜੇ ਆ ਉਹ ਜਿਹੜੇ ਆ ਉਹ ਇੰਟਰੋਡਿਊਸ ਕੀਤੇ ਗਏ ਨੇ 24 ਘੰਟੇ ਪਾਣੀ ਦੀ ਸਪਲਾਈ ਸਾਰੇ ਲੰਗਰ ਚ ਕਿਹੜੇ ਲਗਭਗ 200 ਦੇ ਆਸ-ਪਾਸ ਲੰਗਰ ਲੱਗਦੇ ਆ ਹਰ ਇੱਕ ਲੰਗਰ ਦੇ ਸਹੂਲਤ ਦੇ ਲਈ 24 ਆਰਸ 24 ਘੰਟੇ ਇਹ ਸਾਫ ਮਾਣੀ ਦੀ ਸਪਲਾਈ ਇਹ ਕੀਤੇ ਗਏ ਇਸ ਤੋਂ ਇਲਾਵਾ ਹੋਰ ਵੀ ਪ੍ਰਸ਼ਾਸਨ ਜਿੱਥੇ-ਜਿੱਥੇ ਵੀ ਜੋ ਵੀ ਲੱਗਦਾ ਉਸ ਦੇ ਉੱਤੇ ਲਗਾਤਾਰ ਦਿਨ ਰਾਤ ਮਿਹਨਤ ਕਰ ਰਹੀ ਹੈ ਪੂਰੀ ਟੀਮ ਪੂਰੇ ਜ਼ਿਲ੍ਹਾ ਰੋਪੜ ਦੀ ਟੀਮ ਚਾਹੇ ਉਹ ਡੰਗਲ ਦੇ ਸਾਰੇ ਸਾਡੇ ਅਧਿਕਾਰੀ ਹੋਣ ਚਾਹੇ ਮਰੀਂਡਾ ਸ਼ਮਕੌਰ ਸਾਹਿਬ ਨੇ ਹੋਣ ਇੱਕ ਮਿਲ ਕੇ ਟੂਰਿਜ਼ਮ ਦੇ ਵਿੱਚ ਜਿਹੜਾ ਸਾਡਾ ਨੇਚਰ